ਪ੍ਰੀਤ ਚੁੱਪ ਕਰਕੇ ਕਮਰੇ ਵਿੱਚ ਬੈਠੀ ਸੀ ਤੇ ਕੁਝ ਸੋਚ ਰਹੀ ਸੀ। ਪਿਛਲੇ ਮਹੀਨੇ ਉਸ ਦੇ ਪਿਓ ਦੀ ਮੌਤ ਹੋ ਗਈ ਸੀ। ਉਦੋਂ ਤੋਂ ਉਹ ਬਹੁਤ ਉਦਾਸ ਸੀ, ਕਿਉਂਕਿ ਇਸ ਦੁਨੀਆ ਵਿੱਚ ਸਿਰਫ ਉਸ ਦਾ ਪਿਓ ਸੀ ਜੋ ਉਸ ਬਾਰੇ ਸੋਚਦਾ ਸੀ। ਉਸ ਦੀ ਮਾਂ ਹਮੇਸ਼ਾ ਹੀ ਆਪਣੀ ਛੋਟੀ ਧੀ ਬਾਰੇ ਸੋਚਦੀ, ਜਿਸ ਦਾ ਨਾਂ ਸਿੰਮੀ ਸੀ। ਉਸ ਦਾ ਦਿਮਾਗ ਥੋੜ੍ਹਾ ਕਮਜ਼ੋਰ ਸੀ, ਇਸ ਲਈ ਮਾਂ ਸ਼ੁਰੂ ਤੋਂ ਉਸ 'ਤੇ ਜ਼ਿਆਦਾ ਧਿਆਨ ਦਿੰਦੀ ਸੀ। ਪ੍ਰੀਤ ਨੂੰ ਇਸ ਗੱਲ ਤੋਂ ਕੋਈ ਦਿੱਕਤ ਨਹੀਂ ਸੀ, ਪਰ ਹੁਣ ਉਸ ਦੀ ਮਾਂ ਆਪਣੀ ਛੋਟੀ ਧੀ ਦੇ ਸਾਹਮਣੇ ਪ੍ਰੀਤ ਨੂੰ ਕੁਝ ਨਹੀਂ ਸਮਝਦੀ ਸੀ। ਹਮੇਸ਼ਾ ਹੀ ਉਸ ਨੂੰ ਅਣਦੇਖਿਆ ਕਰਦੀ, ਉਸ ਦੇ ਸੁੱਖ ਬਾਰੇ ਕਦੇ ਨਾ ਸੋਚਦੀ, ਨਾ ਹੀ ਉਸ ਦੀ ਜ਼ਰੂਰਤਾਂ 'ਤੇ ਧਿਆਨ ਦਿੰਦੀ ਸੀ। ਪ੍ਰੀਤ ਦੇ ਪਿਓ ਦੀ ਮੌਤ ਉਸ ਦੀ ਨੌਕਰੀ ਦੌਰਾਨ ਹੋਈ, ਇਸ ਕਰਕੇ ਉਸ ਦੀ ਨੌਕਰੀ ਕਿਸੇ ਨੂੰ ਮਿਲਣੀ ਸੀ। ਪ੍ਰੀਤ ਦੀ ਮਾਂ ਨੇ ਪ੍ਰੀਤ ਦੇ ਘਰ ਵਾਲੇ ਰੋਹਨ ਨੂੰ ਕਿਹਾ ਕਿ ਇਹ ਨੌਕਰੀ ਤੂੰ ਕਰ ਲੈ ਤੇ ਪੂਰੇ ਘਰ ਨੂੰ ਸੰਭਾਲ ਲੈ, ਜਦੋਂ ਕਿ ਪ੍ਰੀਤ ਤੇ ਰੋਹਨ ਹਾਲੇ ਇਸ ਫੈਸਲੇ ਲਈ ਤਿਆਰ ਨਹੀਂ ਸੀ। ਉਹ ਹਾਲੇ ਕੋਈ ਫੈਸਲਾ ਨਹੀਂ ਕਰ ਪਾਏ ਸੀ। ਪ੍ਰੀਤ ਆਪਣੇ ਪੇਕਿਆਂ ਤੋਂ ਪੰਜ ਘੰਟੇ ਦੀ ਦੂਰੀ 'ਤੇ ਰਹਿੰਦੀ ਸੀ। ਉਸ ਦੇ ਸੱਸ ਸਹੁਰੇ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਦੋਨੋਂ ਇਕੱਲੇ ਹੀ ਰਹਿੰਦੇ ਸੀ। ਉਸ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਸੀ, ਪਰ ਉਹ ਮਾਂ ਨਹੀਂ ਬਣੀ ਸੀ। ਡਾਕਟਰਾਂ ਨੂੰ ਚੈੱਕ ਕਰਾਇਆ ਤਾਂ ਉਹਨਾਂ ਨੇ ਦੱਸਿਆ ਕਿ ਪ੍ਰੀਤ ਮਾਂ ਬਣਨ ਦੇ ਕਾਬਲ ਨਹੀਂ। ਉਹ ਦੋਨੋਂ ਅਨਾਥ ਆਸ਼ਰਮ ਤੋਂ ਬੱਚਾ ਗੋਦ ਲੈਣ ਬਾਰੇ ਸੋਚਦੇ ਸੀ। ਕੁਝ ਦਿਨਾਂ ਬਾਅਦ ਪ੍ਰੀਤ ਦੇ ਪਿਓ ਦੀ ਮੌਤ ਹੋ ਗਈ। ਹੁਣ ਪ੍ਰੀਤ ਦੀ ਮਾਂ ਨੇ ਸੋਚਿਆ ਕਿ ਉਸ ਦੇ ਪਿਓ ਦੀ ਨੌਕਰੀ ਰੋਹਨ ਕਰ ਲਵੇ ਤਾਂ ਪ੍ਰੀਤ ਤੇ ਉਸ ਦਾ ਘਰ ਵਾਲਾ ਘਰ ਜਮਾਈ ਬਣ ਕੇ ਰਹਿਣ। ਪ੍ਰੀਤ ਤੇ ਰੋਹਨ ਬਹੁਤ ਜ਼ਿੰਮੇਵਾਰ ਸੀ, ਪਰ ਆਪਣੀ ਗ੍ਰਸਤੀ ਛੱਡ ਕੇ ਮਾਂ ਦੇ ਘਰ ਰਹਿਣ ਦਾ ਫੈਸਲਾ ਇੰਨਾ ਆਸਾਨ ਨਹੀਂ ਸੀ। ਉਹ ਕੁਝ ਸਮਾਂ ਸੋਚਣਾ ਚਾਹੁੰਦੇ ਸੀ। ਪ੍ਰੀਤ ਇੱਕ ਦਿਨ ਆਪਣੀ ਮਾਂ ਨੂੰ ਬਿਨਾਂ ਦੱਸੇ ਘਰ ਆ ਗਈ। ਪ੍ਰੀਤ ਦੀ ਮਾਂ ਵਿਹੜੇ ਵਿੱਚ ਬੈਠੀ ਕਿਸੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ ਕਿ ਮੇਰਾ ਜਮਾਈ ਰੋਹਨ ਤਾਂ ਬਹੁਤ ਲਾਲਚੀ ਹੈ, ਨੌਕਰੀ ਦੇ ਲਾਲਚ ਵਿੱਚ ਇੱਥੇ ਆ ਜਾਊਗਾ ਤੇ ਪ੍ਰੀਤ ਨੂੰ ਵੀ ਤਾਂ ਮੇਰੇ ਪੈਸਿਆਂ ਦਾ ਲਾਲਚ ਹੋਣਾ, ਇੰਨਾ ਵਧੀਆ ਮੌਕਾ ਨਹੀਂ ਛੱਡਣਗੇ। ਜੇ ਮੇਰਾ ਘਰ ਵਾਲਾ ਜਿਉਂਦਾ ਹੁੰਦਾ ਤਾਂ ਇਹਨਾਂ ਲੋਕਾਂ ਨੂੰ ਸਿਰ ਤੇ ਨਾ ਚੜ੍ਹਨ ਦਿੰਦਾ, ਪਰ ਹੁਣ ਮਜਬੂਰੀ ਹੈ, ਸਾਡੇ ਘਰ ਵਿੱਚ ਕੋਈ ਆਦਮੀ ਚਾਹੀਦਾ ਹੈ ਜੋ ਘਰ ਦੇ ਸਾਰੇ ਕੰਮ ਕਰੇ ਤੇ ਪ੍ਰੀਤ ਘਰ ਦਾ ਕੰਮ ਸਾਂਭੇ, ਮੈਂ ਥੋੜ੍ਹਾ ਆਰਾਮ ਕਰ ਲਊਂਗੀ ਤੇ ਨਾਲੇ ਮੇਰੀ ਧੀ ਵੀ ਆਰਾਮ ਨਾਲ ਰਹੂਗੀ। ਮੈਨੂੰ ਆਪਣੀ ਧੀ ਦੇ ਭਵਿੱਖ ਦੀ ਚਿੰਤਾ ਵੀ ਨਹੀਂ ਹੋਣੀ, ਕਿਉਂਕਿ ਉਹ ਪੈਸੇ ਦੇ ਲਾਲਚ ਵਿੱਚ ਸਿੰਮੀ ਦੀ ਦੇਖਭਾਲ ਕਰਨਗੇ। ਮੈਂ ਆਪਣੀ ਵਸੀਅਤ ਆਪਣੀ ਧੀ ਸਿੰਮੀ ਦੇ ਨਾਂ ਲਿਖ ਕੇ ਜਾਊਂਗੀ। ਮੇਰਾ ਜਮਾਈ ਜੋ ਕਮਾਊਗਾ ਉਹੀ ਖਰਚ ਕਰੂਗਾ, ਕਿਉਂਕਿ ਇਹ ਨੌਕਰੀ ਮੇਰੇ ਘਰ ਵਾਲੇ ਦੀ ਹੈ, ਉਸ ਨੂੰ ਸਾਰੀ ਤਨਖਾਹ ਮੈਨੂੰ ਦੇਣੀ ਪਊ। ਇਹ ਸੁਣ ਕੇ ਪ੍ਰੀਤ ਹੈਰਾਨ ਹੋ ਗਈ ਸੀ। ਇੱਥੇ ਆਉਣ ਤੋਂ ਬਾਅਦ ਉਸ ਦਾ ਆਪਣਾ ਕੋਈ ਭਵਿੱਖ ਨਹੀਂ ਸੀ। ਜੋ ਸਾਰੀ ਤਨਖਾਹ ਆਪ ਲੈਣੀ ਸੀ ਤਾਂ ਉਹ ਆਪਣੇ ਭਵਿੱਖ ਲਈ ਕੀ ਕਰਨਗੇ? ਆਪਣੀ ਮਾਂ ਦੀ ਇਹ ਗੱਲ ਸੁਣ ਕੇ ਉਹ ਹੈਰਾਨ ਸੀ। ਮਾਂ ਉਸ ਨੂੰ ਦੌਲਤ ਦਾ ਲਾਲਚ ਦੇ ਰਹੀ ਸੀ। ਪ੍ਰੀਤ ਮਾਂ ਨੂੰ ਬਿਨਾਂ ਮਿਲੇ ਮੁੜ ਗਈ। ਉਸ ਦੀ ਮਾਂ ਨੂੰ ਉਸ ਦੇ ਪਿਆਰ ਦੀ ਲੋੜ ਨਹੀਂ, ਸਗੋਂ ਆਪਣੇ ਪੈਸੇ ਦੇ ਦਮ ਤੇ ਉਹਨਾਂ ਨੂੰ ਵਰਤਣਾ ਚਾਹੁੰਦੀ ਸੀ। ਉਸ ਨੇ ਸਾਰੀ ਗੱਲ ਆ ਕੇ ਰੋਹਨ ਨੂੰ ਦੱਸੀ। ਰੋਹਨ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਮੈਂ ਤੇਰੀ ਮਾਂ ਦੀ ਮਦਦ ਕਰਨਾ ਚਾਹੁੰਦਾ ਸੀ। ਨਾ ਮੈਨੂੰ ਨੌਕਰੀ ਦਾ ਲਾਲਚ ਹੈ ਤੇ ਨਾ ਹੀ ਤੇਰੇ ਮਾਂ-ਬਾਪ ਦੇ ਪੈਸਿਆਂ ਦਾ।
ਜੇ ਉਹਨਾਂ ਨੂੰ ਇੱਦਾਂ ਲੱਗਦਾ ਹੈ, ਉਹ ਆਪਣੇ ਪੈਸੇ ਜਿਹਨੂੰ ਮਰਜ਼ੀ ਦੇਣ ਅਤੇ ਜਿਸਨੇ ਵੀ ਸਿੰਮੀ ਦੀ ਜ਼ਿੰਮੇਵਾਰੀ ਚੁੱਕਣੀ ਚੁੱਕ ਲਵੇ, ਕਿਉਂਕਿ ਨਾ ਮੈਨੂੰ ਪੈਸਿਆਂ ਦਾ ਲਾਲਚ ਹੈ ਤੇ ਨਾ ਮੈਂ ਕੋਈ ਜ਼ਿੰਮੇਵਾਰੀ ਚਾਹੁੰਦਾ। ਇਸ ਤਰ੍ਹਾਂ ਬਦਨਾਮ ਹੋ ਕੇ ਮੈਂ ਕੋਈ ਕੰਮ ਨਹੀਂ ਕਰਨਾ। ਮੈਂ ਆਪਣੇ ਭਵਿੱਖ ਲਈ ਆਪ ਸੋਚ ਸਕਦਾ ਤੇ ਆਪਾਂ ਬੱਚਾ ਗੋਦ ਲੈਣ ਬਾਰੇ ਸੋਚ ਰਹੇ ਹਾਂ। ਉਸ ਦੇ ਭਵਿੱਖ ਬਾਰੇ ਕੀ ਕਰਾਂਗੇ? ਜੇ ਤੇਰੀ ਮਾਂ ਸਾਰੀ ਤਨਖਾਹ ਆਪ ਰੱਖ ਲਊਗੀ ਤਾਂ ਉਸ ਨੇ ਸਾਡੀ ਕੋਈ ਮਦਦ ਨਹੀਂ ਕਰਨੀ ਤੇ ਆਪਣੀ ਸਾਰੀ ਜਾਇਦਾਦ ਆਪਣੀ ਉਸ ਬਿਮਾਰ ਧੀ ਉੱਤੇ ਲਾ ਦਊਗੀ। ਪ੍ਰੀਤ ਨੂੰ ਆਪਣੀ ਮਾਂ ਦੀਆਂ ਗੱਲਾਂ ਠੀਕ ਨਹੀਂ ਲੱਗ ਰਹੀਆਂ ਸੀ। ਉਸ ਦਾ ਦਿਲ ਬਹੁਤ ਖਰਾਬ ਸੀ। ਉਸ ਨੇ ਆਪਣੇ ਘਰ ਵਾਲੇ ਦੀ ਗੱਲ ਠੀਕ ਲੱਗ ਰਹੀ ਸੀ। ਸ਼ੁਰੂ ਤੋਂ ਹੀ ਮਾਂ ਦਾ ਸੁਭਾਅ ਇੱਦਾਂ ਦਾ ਸੀ, ਉਹ ਸਿਰਫ ਛੋਟੀ ਭੈਣ ਬਾਰੇ ਸੋਚਦੀ, ਉਸ ਨੂੰ ਪਿਆਰ ਕਰਦੀ, ਪਰ ਕੋਈ ਗੱਲ ਨਹੀਂ, ਜਿਸ ਤਰ੍ਹਾਂ ਉਹ ਆਪਣੀ ਵੱਡੀ ਧੀ ਪ੍ਰੀਤ ਦਾ ਫਾਇਦਾ ਚੁੱਕ ਰਹੀ ਸੀ, ਪ੍ਰੀਤ ਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗ ਰਹੀ ਸੀ। ਇੱਕ ਹਫ਼ਤਾ ਬੀਤ ਗਿਆ ਸੀ। ਇੱਕ ਦਿਨ ਪ੍ਰੀਤ ਦੀ ਮਾਂ ਦਾ ਫੋਨ ਆਇਆ ਕਿ ਪ੍ਰੀਤ, ਤੁਸੀਂ ਦੋਨਾਂ ਨੇ ਦੱਸਿਆ ਨਹੀਂ, ਸਿੰਮੀ ਤੇਰੀ ਛੋਟੀ ਭੈਣ ਹੈ, ਮੈਂ ਤੁਹਾਨੂੰ ਦੋਨਾਂ ਨੂੰ ਇਕੱਲੇ ਨਹੀਂ ਛੱਡ ਸਕਦੀ। ਜੇ ਇੱਕ ਪੁੱਤ ਹੁੰਦਾ ਫਿਰ ਤੁਸੀਂ ਸਾਨੂੰ ਛੱਡ ਦਿੰਦੇ। ਇਸ ਤਰ੍ਹਾਂ ਗੱਲਾਂ ਕਰਕੇ ਪ੍ਰੀਤ ਨੂੰ ਭਾਵੁਕ ਕਰ ਦਿੰਦੀ, ਪਰ ਉਹਨੂੰ ਨਹੀਂ ਪਤਾ ਸੀ ਕਿ ਪ੍ਰੀਤ ਨੂੰ ਸਭ ਕੁਝ ਸੁਣ ਲਿਆ ਸੀ। ਪ੍ਰੀਤ ਨੇ ਹੌਲੀ ਨਾਲ ਕਿਹਾ, ਮਾਂ, ਮੈਂ ਰੋਹਨ ਨਾਲ ਗੱਲ ਕਰਕੇ ਦੱਸਾਂਗੀ। ਇਹ ਸੁਣ ਕੇ ਉਸ ਦੀ ਮਾਂ ਭੜਕ ਗਈ ਤੇ ਕਹਿਣ ਲੱਗੀ, ਤੈਨੂੰ ਗੱਲ ਕਰਨ ਨੂੰ ਇੰਨਾ ਸਮਾਂ ਚਾਹੀਦਾ? ਮੈਨੂੰ ਤਾਂ ਲੱਗਾ ਸੀ ਤੁਸੀਂ ਆਉਣ ਦਾ ਫੈਸਲਾ ਕਰ ਲਿਆ ਹੋਣਾ। ਜਦੋਂ ਤੋਂ ਤੇਰਾ ਪਿਓ ਗਿਆ ਮੈਂ ਕਿੰਨੀ ਪਰੇਸ਼ਾਨ ਆ। ਮੈਨੂੰ ਸਿੰਮੀ ਨਾਲ ਸੌਣਾ ਪੈਂਦਾ, ਨਹੀਂ ਤਾਂ ਤੇਰਾ ਪਿਓ ਸੌ ਜਾਂਦਾ ਸੀ। ਮੇਰੀ ਨੀਂਦ ਖਰਾਬ ਹੋ ਜਾਂਦੀ ਹੈ, ਮੇਰੀ ਸਿਹਤ ਠੀਕ ਨਹੀਂ ਰਹਿੰਦੀ। ਮੈਨੂੰ ਤਾਂ ਇਹ ਸੀ ਤੂੰ ਆ ਕੇ ਉਸ ਨੂੰ ਸਾਂਭੇਂਗੀ ਤੇ ਤੇਰੇ ਪਿਓ ਦੀ ਨੌਕਰੀ ਰੋਹਨ ਸਾਂਭ ਲਊਗਾ। ਤੇਰੇ ਸਹੁਰੇ ਤਾਂ ਤੇਰੇ ਨਾਲ ਨਹੀਂ, ਤੁਸੀਂ ਦੋਨੋਂ ਇੱਥੇ ਆ ਕੇ ਰਹੋ ਤੇ ਰਾਤ ਨੂੰ ਆਪਣੀ ਭੈਣ ਨਾਲ ਸੋਇਆ ਕਰ। ਮੈਂ ਵੀ ਆਰਾਮ ਨਾਲ ਸੌਂ ਪਾਵਾਂਗੀ। ਤੇਰਾ ਵੀ ਕੋਈ ਫਰਜ਼ ਬਣਦਾ, ਤੂੰ ਆਪਣੀ ਜ਼ਿੰਮੇਵਾਰੀਆਂ ਤੋਂ ਪਿੱਛੇ ਨਹੀਂ ਹਟ ਸਕਦੀ। ਪ੍ਰੀਤ ਨੇ ਕਿਹਾ, ਠੀਕ ਹੈ ਮਾਂ, ਮੈਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਰਹਿਣ ਲਈ ਕਮਰਾ ਚਾਹੀਦਾ, ਆਖਰ ਸਾਡੀ ਵੀ ਕੋਈ ਆਪਣੀ ਲਾਈਫ ਹੈ। ਉਸ ਦੀ ਮਾਂ ਨੇ ਗੁੱਸੇ 'ਚ ਕਿਹਾ, ਅਸੀਂ ਇੰਨੇ ਪਰੇਸ਼ਾਨ ਹਾਂ, ਤੈਨੂੰ ਆਪਣੀ ਜ਼ਿੰਦਗੀ ਦੀ ਪਈ ਹੈ। ਮੇਰੀ ਤਾਂ ਸਿਹਤ ਠੀਕ ਨਹੀਂ ਰਹਿੰਦੀ, ਨੀਂਦ ਪੂਰੀ ਨਹੀਂ ਹੁੰਦੀ, ਜਿਸ ਕਰਕੇ ਬੀ ਪੀ ਵੱਧ ਜਾਂਦਾ। ਮੈਂ ਆਪਣੇ ਕਮਰੇ ਵਿੱਚ ਸੌਂਗੀ ਤੇ ਤੂੰ ਸਿੰਮੀ ਨਾਲ ਸੌਂ ਜਾਇਆ ਕਰੀਂ ਤੇ ਤੇਰਾ ਘਰ ਵਾਲਾ ਹਾਲ ਵਿੱਚ ਸੌਂ ਜਾਊਗਾ। ਤੂੰ ਕਿਹੜਾ ਮਾਂ ਬਣ ਸਕਦੀ ਐ, ਫਿਰ ਘਰ ਵਾਲੇ ਨਾਲ ਸੌਂ ਕੇ ਕੀ ਕਰਨਾ? ਤੇਰੇ ਵਿਆਹ ਨੂੰ ਅੱਠ ਸਾਲ ਹੋ ਗਏ, ਹਾਲੇ ਤੱਕ ਤੇਰਾ ਦਿਲ ਨਹੀਂ ਭਰਿਆ। ਇਹੋ ਜਿਹੇ ਹਾਲ ਵਿੱਚ ਤੈਨੂੰ ਬੇਸ਼ਰਮੀ ਦੀਆਂ ਗੱਲਾਂ ਆਉਂਦੀਆਂ ਨੇ। ਅੱਜ ਪ੍ਰੀਤ ਨੂੰ ਆਪਣੀ ਮਾਂ ਦੀ ਪਰੇਸ਼ਾਨੀ ਘੱਟ ਤੇ ਉਸ ਦਾ ਸਵਾਰਥ ਜ਼ਿਆਦਾ ਦਿਸ ਰਿਹਾ ਸੀ। ਵੈਸੇ ਤਾਂ ਪ੍ਰੀਤ ਤੇ ਰੋਹਨ ਨੇ ਮਿਲ ਕੇ ਆਪਣੀ ਮਾਂ ਦੀ ਮਦਦ ਕਰਨ ਦਾ ਸੋਚ ਲਿਆ ਸੀ, ਪਰ ਅੱਜ ਉਹਨਾਂ ਦੀਆਂ ਗੱਲਾਂ ਨਾਲ ਉਹ ਦੁਖੀ ਹੋ ਗਈ ਸੀ। ਦੋਨੋਂ ਇਹੀ ਗੱਲ ਸੋਚ ਰਹੇ ਕਿ ਮਾਂ ਸਿਰਫ ਆਪਣੇ ਲਈ ਸੋਚ ਰਹੀ ਹੈ। ਅੱਜ ਪ੍ਰੀਤ ਨੂੰ ਫੈਸਲਾ ਲੈਣ ਵਿੱਚ ਸਮਾਂ ਨਾ ਲੱਗਾ। ਉਸਨੇ ਕਿਹਾ, ਮਾਂ ਦੇਖੋ, ਸਾਡਾ ਕੰਮ ਇੱਥੇ ਠੀਕ ਚੱਲਦਾ, ਤੁਹਾਨੂੰ ਜ਼ਰੂਰਤ ਹੋਊਗੀ ਤਾਂ ਅਸੀਂ ਆ ਸਕਦੇ ਹਾਂ, ਪਰ ਅਸੀਂ ਹਮੇਸ਼ਾ ਲਈ ਤੁਹਾਡੇ ਕੋਲ ਨਹੀਂ ਆ ਸਕਦੇ, ਕਿਉਂਕਿ ਤੁਹਾਡੀ ਕਹੀ ਗੱਲ ਅਸੀਂ ਲਾਲਚੀ ਹਾਂ ਉਹ ਮੈਂ ਭੁਲਾ ਦਿੱਤਾ, ਪਰ ਜਿਸ ਤਰ੍ਹਾਂ ਤੁਸੀਂ ਮੈਨੂੰ ਮੇਰੇ ਮਾਂ ਨਾ ਬਣਨ ਦਾ ਤਾਅਨਾ ਮਾਰਿਆ ਉਹ ਮੈਂ ਨਹੀਂ ਸਹਿ ਪਾਉਣਾ। ਮੈਂ ਮਾਂ ਨਹੀਂ ਬਣ ਸਕਦੀ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਮੈਂ ਸੁਹਾਗਣ ਨਹੀਂ। ਆਪਣੇ ਘਰ ਵਾਲੇ ਤੋਂ ਮੈਂ ਕਿਉਂ ਦੂਰ ਰਹਾਂ? ਕੀ ਮੈਨੂੰ ਉਸ ਨਾਲ ਰਹਿਣ ਦਾ ਕੋਈ ਹੱਕ ਨਹੀਂ? ਮੈਂ ਫੈਸਲਾ ਕਰ ਲਿਆ ਹੈ ਕਿ ਜੇ ਤੁਹਾਨੂੰ ਸਾਡੀ ਮਦਦ ਹੋਊਗੀ ਅਸੀਂ ਆ ਜਾਵਾਂਗੇ, ਪਰ ਹਮੇਸ਼ਾ ਲਈ ਨਹੀਂ ਆਵਾਂਗੇ। ਇੱਦਾਂ ਲੱਗ ਰਿਹਾ ਸੀ ਜਿੱਦਾਂ ਸਾਰੀ ਲੜਾਈ ਸਾਡੇ ਸੁੱਖ ਲਈ ਨਹੀਂ, ਤੁਹਾਡੇ ਲਈ ਹੈ। ਅਸੀਂ ਤੇਰੇ ਬੱਚੇ ਹਾਂ, ਤੈਨੂੰ ਸਾਰੇ ਬਾਰੇ ਸੋਚਣਾ ਚਾਹੀਦਾ ਹੈ। ਤੈਨੂੰ ਸਿਰਫ ਸਿੰਮੀ ਦੀ ਫਿਕਰ ਪਈ ਹੈ ਜਾਂ ਫਿਰ ਆਪਣੇ ਸੁੱਖ ਦੀ ਹੈ? ਇਹ ਕਹਿੰਦੇ ਪ੍ਰੀਤ ਦਾ ਗਲਾ ਭਰ ਆਇਆ ਸੀ। ਉਸ ਦੀ ਮਾਂ ਬਹੁਤ ਗੁੱਸੇ ਵਿੱਚ ਆ ਗਈ ਸੀ। ਉਸ ਨੇ ਕਿਹਾ, ਜੇ ਤੈਨੂੰ ਪਤਾ ਮੈਂ ਸਿੰਮੀ ਨੂੰ ਪਿਆਰ ਕਰਦੀ ਹਾਂ ਤੇ ਸਾਰੀ ਜਾਇਦਾਦ ਉਸ ਦੇ ਨਾਂ ਕਰਾਂਗੀ, ਤੇ ਜੇ ਤੂੰ ਇੱਥੇ ਨਾ ਆਈ ਪੂਰੇ ਸਮਾਜ ਵਿੱਚ ਤੈਨੂੰ ਬਦਨਾਮ ਕਰੂੰਗੀ, ਕਹਾਂਗੀ ਤੂੰ ਮਤਲਬ ਦੀ ਧੀ ਹੈ ਤੇ ਲਾਲਚੀ ਵੀ। ਦੇਖਦੇ ਹਾਂ ਮੈਨੂੰ ਕੌਣ ਰੋਕਦਾ। ਪ੍ਰੀਤ ਨੇ ਦਰਦ ਭਰੀ ਆਵਾਜ਼ 'ਚ ਕਿਹਾ, ਤੁਸੀਂ ਆਪਣੇ ਮੂੰਹ ਤੋਂ ਜੋ ਮਰਜ਼ੀ ਕਹੋ, ਜੋ ਜਿਸ ਨੂੰ ਕਹਿਣਾ ਹੈ। ਤੁਸੀਂ ਆਪਣੇ ਦਿਲ ਦੀ ਮੈਲ ਸਾਡੇ ਸਾਹਮਣੇ ਰੱਖ ਦਿੱਤੀ। ਤੁਹਾਡੇ ਕੋਲ ਆ ਕੇ ਮੈਂ ਆਪਣੀ ਜ਼ਿੰਦਗੀ ਦਾ ਸਕੂਨ ਨਹੀਂ ਗਵਾਉਣਾ ਚਾਹੁੰਦੀ। ਇਹ ਕਹਿ ਕੇ ਉਸ ਨੇ ਫੋਨ ਰੱਖ ਦਿੱਤਾ ਤੇ ਉਸ ਦੀ ਮਾਂ ਗੁੱਸੇ ਵਿੱਚ ਆ ਕੇ ਬਹੁਤ ਜ਼ਿਆਦਾ ਭੜਕ ਗਈ ਸੀ ਤੇ ਹੁਣ ਉਹ ਦੁਬਾਰਾ ਪ੍ਰੀਤ ਤੋਂ ਮਦਦ ਮੰਗਣ ਦੇ ਕਾਬਿਲ ਨਹੀਂ ਸੀ। ਗੁੱਸੇ ਵਿੱਚ ਉਸ ਨੇ ਆਪਣਾ ਹੀ ਨੁਕਸਾਨ ਕਰ ਲਿਆ ਸੀ। ਦੋਸਤੋ, ਤੁਹਾਨੂੰ ਕੀ ਲੱਗਦਾ ਪ੍ਰੀਤ ਨੇ ਸਹੀ ਕੀਤਾ ਜਾਂ ਗਲਤ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।